Farmtrac 75 HP ਝੋਟਾ ਟਰੈਕਟਰ ਵਿਖਾਉਣਾ ਤੁਹਾਨੂੰ, ਨੀਵਾਂ ਵੇਖ ਕੇ ਨਾ ਕਹਦੇ ਜੇ ਵੀ ਨੀਵਾਂ ਜਿਹਾ, ਤਾਂ ਤਕਨੀਕ ਵੀ ਤੁਹਾਨੂੰ ਐਸੀ ਵਿਖਾਉਣੀ ਨਾ, ਐਦਾਂ ਦਾ Farmtrac ਮੈਨੂੰ ਨਹੀਂ ਲੱਗਦਾ ਤੁਸੀਂ ਪਹਿਲਾਂ ਕਦੇ ਦੇਖਿਆ ਹੋਵੇ ਮੇਰੇ ਹਿਸਾਬ ਨਾਲ। ਆਪਣੇ ਨਾਲ ਹਰਜੀਤ ਵੀਰਾ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ? ਠੀਕ ਹੋ?
ਵਧੀਆ ਜੀ। ਮੈਂ ਸਹੀ ਹੀ ਕਹਿਣਾ, ਮੈਨੂੰ ਨਹੀਂ ਲੱਗਦਾ ਐਵੇਂ ਦਾ ਕਦੀ ਵੇਖਿਆ ਹੋਵੇ।
ਸਤਿ ਸ਼੍ਰੀ ਅਕਾਲ ਜੀ। ਸਹੀ ਗੱਲ ਆ, ਨਹੀਂ ਦੇਖਿਆ।
ਨਹੀਂ ਨਾ ਵੇਖਿਆ? ਵਿਖਾਈ ਇਹਨਾਂ ਨੂੰ ਇੱਧਰ ਦੀ ਆ ਘੁੰਮ ਕੇ। ਇਹ ਟਰੈਕਟਰ ਕਦੇ ਵੀ ਨਹੀਂ ਤੁਸੀਂ ਵੇਖਿਆ ਹੋਣਾ 75 HP ਦੇ ਵਿੱਚ।
ਇਹ ਨਾ export model ਹੈ, ਬਾਹਰ ਵਾਲਾ।
ਬਾਹਰ ਵਾਲਾ ਨਾ ਇਹ। ਦੇ ਤੁਸੀਂ ਜਕੜ ਬੰਦ ਨੂੰ ਕਿਵੇਂ ਦੇ ਲੱਗੇ।
ਇਹ ਨਾ ਆਪਾਂ YouTube ਦੇ ਉੱਤੇ ਦੀਆਂ ਵੀਡੀਓ ਦੇਖਿਆ, ਗੋਰੇ ਨਹੀਂ ਚਲਾਈਏ ਫਿਰਦੇ ਹੁੰਦੇ, ਉਹ ਹੈ ਇਹ, ਉਹ ਵੈਰਾਈਟੀ ਹੈ ਇਹ।
ਇਹ ਉਹ ਆ ਨਾ, ਤੇ ਇਹ ਆਪਣੇ ਡਿੱਕੇ ਕਿਵੇਂ ਚੜ ਗਿਆ ਮੈਨੂੰ ਇਹ ਦੱਸ।
ਆਪਣੇ ਕੋਲੇ ਨਾ ਕੰਪਨੀ ਕੋਲੇ 22 ਦੇ ਮਾਰ ਕੇ ਦੇ 22 ਦੇ ਆ, ਮੈਨੂਫੈਕਚਰ ਡੇਟ ਇਹਦੀ 22 ਦੀ ਆ, ਤੇ ਇਹਦੇ ਬਿੱਲ ਮਿਲਣਗੇ, ਇਹਦੀ ਕਾਪੀ ਨਹੀਂ ਬਣਨੀ, ਕਾਪੀ ਨਹੀਂ ਬਣਨੀ।
ਮਾਰ ਕੇ ਵੱਜਦੇ ਆ। ਓਕੇ, ਇਹਦੀ ਕਾਪੀ ਨਹੀਂ ਬਣੀ।
ਜਿਹਨੇ ਘਰੇ ਚਲਾਉਣ ਨੂੰ ਲੈਣਾ ਥੋੜ੍ਹੇ ਰੁਪਈਆਂ ਦੇ ਵਿੱਚ 75 HP ਦਾ ਟਰੈਕਟਰ 3 ਸਪੀਡ ਦੇ ਵਿੱਚ, 4x4 changer ਦੇ ਵਿੱਚ, ਸ਼ਿਫਟਿੰਗ ਜਿੰਨਾ ਅੱਗੇ ਜਾਂਦਾ ਉਨਾ ਹੀ ਬੈਕ ਗੇਅਰ ਆ।
ਹਾਂ। ਹੂੰ ਹੂੰ
ਬਹੁਤ ਵਧੀਆ ਚੀਜ਼ ਆ ਵੀਰੇ ਇਹ,
ਮੈਂ ਕਹਿੰਦਾ ਵੀ ਹੈ ਤਾਂ ਬਲਾ, ਪਰ ਇਹ ਮੇਰੇ ਹਿਸਾਬ ਨਾਲ ਹਰਜੀਤ ਵੀਰੇ ਬਾਗ ਵਾਸਤੇ ਨਹੀਂਗਾ ਕਿ ਨਹੀਂ ਆਪਾਂ ਕਹਿ ਸਕਦੇ।
ਬਲਾ ਪੂਰੀ। ਇਹ ਨਾ ਮੰਨ ਲੈ ਉਹ ਕੰਪਨੀ ਦਾ ਬਣਾ ਸੀ ਪਪੂਲਰਾਂ ਦੀ ਖੇਤੀ ਵਾਲੇ, ਇਹ ਬਾਗਾਂ ਵਾਲੇ, ਪਪੂਲਰਾਂ ਵਾਲੇ। ਜਿਹੜੀ ਆਹ ਨਾ ਇਹਦੇ ਹੁੱਡ ਜੀ ਲੱਗੀ ਹੋਈ ਆ, ਆਹ ਕਿੱਲੀਆਂ ਜਿਹੀਆਂ ਕੱਢ ਕੇ ਮੂਹਰੋਂ ਡਿੱਗ ਪੈਂਦੀ ਆ, ਮੂਹਰੋਂ ਪਰਾਂ ਕਰਨ ਨੂੰ ਆ ਪੱਤਾ ਸੁੱਤਾ ਸਾਰਾ, ਜਿੱਥੇ ਮਰਜ਼ੀ ਕਰ ਲੈਣੇ।
ਹੂੰ ਹਾਂ, ਅੱਛਾ ਆਹ ਜੈਕ ਲੱਗਿਆ ਹਨਾ,
ਤਾਂ ਹੀ ਜੈਕ ਲੱਗਿਆ ਹੋਇਆ ਇਹਨੂੰ, ਦੋਨੇ ਪਾਸੇ ਜੈਕ ਲੱਗੇ ਹੋਏ।
ਵੈਰੀ ਗੁੱਡ ਯਾਰ।
ਇਹਦੇ ਹੈ ਤਾਂ ਇਹ ਚੀਜ਼ ਬਹੁਤ ਵਧੀਆ, ਪਰ ਆਪਣੇ ਉਦੋਂ ਜਦੋਂ ਕੰਪਨੀ ਤੋਂ ਅਸੀਂ ਵੱਡੇ ਟਰੈਕਟਰ ਮੰਗਦੇ ਉਦੋਂ ਦਿੱਤਾ ਨਹੀਂ, ਜਿਹੜੀ ਖਾਈ ਗੱਲ ਆ। ਹੁਣ ਜਦੋਂ ਦਿੱਤਾ ਤੇ ਹੁਣ ਇਹਦੀ
ਯਾਰ ਕੰਪਨੀ ਨਾ ਵੇਖ ਲੈ ਹਿਸਾਬ ਕਿਤਾਬ, ਇਹ ਜਦੋਂ ਕੰਪਨੀ ਨੇ ਬਣਾਇਆ ਨਾ ਉਦੋਂ ਆਪਾਂ ਨੂੰ ਸਮਝ ਵੀ ਨਹੀਂ ਆਈ ਹੋਣੀ ਇਹ ਵੀ, ਸਿੱਧੀ ਜਿਹੀ ਗੱਲ ਤੈਨੂੰ ਦੱਸਾਂ ਹੀ।
ਸਮਝ ਵੀ ਨਹੀਂ ਆਈ ਗੱਲ ਤਾਂ ਇਹੀ ਆ। ਹਾਂ, ਇਹ ਤਾਂ ਗੱਲ ਹੈਗੀ ਆ।
ਹੁਣ ਜ਼ਿਮੀਂਦਾਰਾਂ ਨੂੰ 75 HP ਦੀ ਸਮਝ ਆਈ ਆ
ਹਾਂ, 75 HP ਦੇ ਵਿੱਚ ਆ ਇਹ। ਜੇ ਕਿ ਕੋਈ ਮੇਰਾ ਹੋਵੇ ਭੈਣ ਭਰਾ ਲੈਣ ਵਾਲਾ ਇਹਨੂੰ ਚੱਕ।
ਤੇ ਚੱਕ ਦੂ ਫੱਟੇ।
ਇਹਦੇ ਪਤਾ ਕੀ ਚੱਕਰ ਆ, ਗੇਅਰ ਸਲੋ ਬੜਾ, ਮੰਨ ਲੈ ਵੀ ਸੁਪਰ ਸੀਡਰ ਤੇ ਪਲਾਓ ਹਲ ਤੇ ਸੁਪਰ ਸੀਡਰ ਤੇ ਚਲਾਉਣ ਨੂੰ, ਤੂੜੀ ਵਾਲੀ ਮਸ਼ੀਨ ਤੇ ਚਲਾਉਣ ਨੂੰ ਸਲੋ ਬੜਾ, ਸਾਰੇ ਕੰਮ ਦਿੰਦਾ, ਵੱਡੇ ਛੋਟੇ ਜਿਹੜਾ ਮਰਜ਼ੀ ਕੰਮ ਲੈ ਲਓ।
ਹੂੰ ਹੂੰ
ਪਰ ਇਹ ਬਸ ਹਾਂ 75 HP ਆ, ਮੈਕੋ ਪੰਪ ਦੇ ਵਿੱਚ ਆ।
75 HP ਆ।
ਬਸ ਇਹਦੇ ਵਿੱਚ ਇੱਕ ਹੀ ਜਿਹੜੀ ਵੱਡੀ ਸਭ ਤੋਂ ਖਾਮੀ ਆ, ਉਹ ਇਹ ਆ ਵੀ ਇਹਦੀ ਯਾਰ ਕਾਪੀ ਨਹੀਂ ਬਣਨੀ ਬਸ, ਬਾਕੀ ਸਾਰਾ ਕੁਝ ਓਕੇ ਆ।
ਹੂੰ ਕਾਪੀ ਨਹੀਂ ਬੰਨੀ, ਬਾਕੀ ਤਾਂ ਸਵਾ ਕਲਾ ਸੰਪੂਰਨ ਆ।
ਟਰੈਕਟਰ ਨਵਾਂ ਇਹ, ਨਵਾਂ ਨਵਾਂ brand new ਆ, 100 ਦੋ 20 50 ਘੰਟੇ ਚੱਲਿਆ ਉਹ, ਮਾੜਾ ਮੋਟਾ ਖੜ ਖੁੜ ਕੇ ਹੀ ਖਰਾਬ ਹੋਇਆ ਹੋਇਆ।
ਇਹ ਨਵਾਂ brand new ਇੱਥੇ ਉੱਤੇ ਗਾਂਹ ਪਛਾਂ
ਹਾਂ ਹਾਂ ਹਾਂ, ਪਹਿਲਾਂ ਕੰਪਨੀ ਕੋਲੇ ਖੜਾ ਰਿਹਾ। ਇਹਨਾਂ ਨੂੰ ਬੈਕ ਤੋਂ ਦਿਖਾ, ਦੇਖ ਜੇ ਲਿੰਕਾਂ ਲੁੰਕਾਂ ਦੇਖ, ਲੈਫਟ ਆ ਦੇਖ ਤੇਰੇ ਇਹਦੇ ਚਾਰ ਜਿਹੜੇ ਆਪਣੇ ਹੁੰਦੇ ਆ ਵਾਲੇ ਜੈਕ ਵਾਲੇ ਬਾਲ ਕੰਪਨੀ ਕਣੀਓ ਆ।
ਆ ਲੈ ਤਕਨੀਕ ਵੇਖ, ਵਾਲ ਜੱਕ ਵਾਲੇ ਵਾਲ ਆ ਗਏ ਚਾਰ, ਬੱਲੇ ਬੱਲੇ।
ਲਿੰਕਾਂ ਦੇਖ RanJodh ਦੀਆਂ ਯਾਰ, ਭੈਣ ਉਹ ਕਿੱਡੀਆਂ ਕਿੱਡੀਆਂ ਮੋਟੀਆਂ ਲੈ।
ਇਹ ਬਾਹਰ ਅੰਦਰ ਵੀ ਹੋ ਜਾਂਦੀਆਂ ਹਨਾ, ਆਦੇ ਬਾਹਰ ਨੂੰ ਕੱਢ ਲਓ, ਅੰਦਰ ਨੂੰ ਕਰ ਲਓ।
ਹਾਂ ਵਾਹ, ਹਾਂ ਉਹ ਸਿਸਟਮ ਆ ਇਹਦੇ, ਹੁੱਕ ਹੁੱਕ ਸਾਰਾ ਕੁਝ ਪੂਰੀ ਜ਼ਬਰਦਸਤ ਪਾਈ ਹੋਈ।
ਹੁੱਕ ਦੇ ਹੁੱਕਾ ਹੀ ਲਾਇਆ ਕਿ ਹੁੱਕ ਥੋੜੀ ਏ
ਹਾਂ ਨਹੀਂ, ਇਹੋ ਜਿਹੀ ਹੁੱਕ ਅਸੀਂ Farmtrac ਮਾਣਾ ਵੇਚਤਾ ਨਾ, ਕਿੰਨੇ ਟਰੈਕਟਰ ਇਹਦੀ ਕਦੇ ਹੁੱਕ ਹੀ ਨਹੀਂ ਦੇਖੀ ਜੀ, ਕੰਪਨੀ ਕਣੀ ਆਈ ਹੋਊ।
ਬਣੀ ਨਹੀਂ, ਵੇਖੀ ਨਹੀਂ ਹੋਣੀ। ਇਹਦੇ ਜਿਹੜੀ ਵੀ ਚੀਜ਼ ਲੱਗੀ ਨਾ, ਤੁਸੀਂ ਰੋਕ ਰੋਕ ਕੇ ਭਾਵੇਂ ਵੀਡੀਓ ਵੇਖ ਲਿਓ, ਉਹ ਚੀਜ਼ ਤੁਸੀਂ ਕਦੇ ਵੀ ਨਹੀਂ ਕਿਤੇ ਵੇਖੀ ਹੋਣੀ।
ਹਾਂ ਹਾਂ, ਪਹਿਲਾਂ
ਆਹ ਚੀਜ਼ਾਂ ਇਹੋ ਜਿਹੀਆਂ ਲੈ,
ਬੜਾ ਜ਼ਿਆਦਾ ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਵੀ ਪੂਰਾ।
ਇਹ ਨਾ ਡਿਸਟ੍ਰੀਬਿਊਟਰ ਚੱਕਣ ਨੂੰ ਇੱਧਰ ਦੇ ਇਹਨਾਂ ਨੂੰ ਲੀਵਰ ਦਿੱਤੇ, ਇੱਧਰ ਦੀ ਆ ਜਾ।
ਹਾਂ ਹਾਂ, ਦੋ ਅਲੱਗ-ਅਲੱਗ ਲੀਵਰ ਦਿੱਤੇ ਹੋਏ ਆ ਦੋਨੇ।
ਦੇਖੀ ਜਿਵੇਂ ਨਾ ਲੁਕੋ ਕੇ ਆਪਣੇ ਕਵਰ ਕੀਤੀ ਹੁੰਦੀ ਚੀਜ਼, ਦੇਖੀ ਆਹ ਦੇ ਉੱਪਰ ਕਵਰ ਲੱਗਾ।
ਹਾਂ
ਇਹ ਵੀ ਇੰਪੋਰਟਡ ਚੀਜ਼ਾਂ। ਆ ਗਈ ਲਿਫਟ ਦੇਖ, PCDC
ਬੜਾ ਜ਼ਿਆਦਾ ਫਰਕ ਆ।
ਆ ਲੀਵਰ, ਆ ਲੀਵਰ ਹਰਜੀਤ ਵੀਰੇ ਕਾਹਦੇ ਆ? ਇਹ ਆ ਗਿਆ ਲੋ ਹਾਈ ਮੀਡੀਅਮ ਦਾ। ਇਹ ਆ ਕਾਹਦਾ ਆ ਗਿਆ ਬਈ? ਹਾਂ ਹਰਜੀਤ ਵੀਰੇ, ਆਹ ਵਾਲਾ।
ਕਿਹੜੇ ਵਾਲਾ ਵੀਰੇ? ਇਹ ਬਾਈ 4 ਵੀਲ ਵਾਲਾ।
ਅੱਛਾ, ਇਹ 4 ਵੀਲ ਦਾ ਆ ਗਿਆ।
ਹਾਂ, ਇਹ ਹਾਈ ਲੋ ਵਾਲਾ ਆ ਗਿਆ, 4 ਵੀਲ ਵਾਲਾ ਆ ਗਿਆ, ਹੈਂਡ ਬ੍ਰੇਕ ਆ ਗਏ ਇਹ।
ਆ ਹੈਂਡ ਬ੍ਰੇਕ ਆ ਗਈ।
ਹਾਂ,
ਤੇ ਆ
ਇਹਦਾ ਹੈਗਾ PTO ਵਾਲਾ ਕਲੱਚ।
ਇਹ PTO ਦਾ ਕਲੱਚ ਆ ਗਿਆ।
ਹਾਂ, ਪਾਵਰ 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 ਪਾਵਰ, ਬੇਫਿਕਰ ਹੋ ਕੇ।
ਬ੍ਰੇਕਾਂ ਬਰੂਕਾਂ ਪਾਵਰ ਹੀ ਇਹਦੀਆਂ।
ਡਿਸਪੈਂਸਰੀ ਦਾ ਲੌਕ ਨਾਲ ਆਉਂਦਾ ਇਹਦੇ।
ਅੱਛਾ, ਉਹ ਵੀ ਲੱਗਿਆ।
ਹਾਂ, ਉਹ ਵੀ ਲੱਗਿਆ ਹੋਇਆ ਇਹਦੇ। ਬਹੁਤ ਚੀਜ਼ਾਂ ਯਾਰ। ਮੈਂ ਤੁਹਾਨੂੰ ਗੱਲ ਦੱਸਾਂ, ਥੋੜੇ ਰੁਪਈਆਂ ਦੇ ਵਿੱਚ ਵੱਡੀ ਹਾਰਸ ਪਾਵਰ ਯਾਰ।
ਹੂੰ
ਆਪਾਂ ਇਹ ਤਾਂ ਨਹੀਂ ਹੁੰਦਾ, ਮੰਨ ਕੇ ਚੱਲੋ ਵੀ ਆਪਣੇ ਘਰੇ 5 ਟਰੈਕਟਰ ਚੱਲਦੇ ਆ, ਆਪਾਂ ਪੰਜੀ ਵੇਚਣ ਨੂੰ ਥੋੜੀ ਲੈ ਹੁੰਦੇ ਆ।
ਹੂੰ ਹਾਂ, ਸਹੀ ਗੱਲ ਆ।
ਜਿਹੜੀ ਸਹੀ ਗੱਲ ਆ ਜੱਟਾਂ ਵਾਲੀ ਹਨਾ, ਜਿਹੜੀ ਆਪਾਂ ਪੰਜੀ ਥੋੜੀ ਵੇਚਣ ਨੂੰ ਲੈ ਆਉਂਦੇ ਆ, ਕੁਛ ਨਾ ਕੋਈ ਟਰੈਕਟਰ ਆਪਾਂ ਘਰੇ ਰੱਖਣ ਨੂੰ ਲੈ ਆਉਂਦੇ ਆ।
ਹਾਂ ਹੂੰ ਹੂੰ
ਉਹਦੇ ਕਰਕੇ ਜੇ ਤੁਸੀਂ ਉਵੇਂ ਘਰੇ ਰੱਖਣ ਨੂੰ ਲੈਣਾ, ਇਹਦੇ ਵਰਗਾ ਟਰੈਕਟਰ ਨਹੀਂ ਤੁਹਾਨੂੰ ਮਿਲਣਾ, ਮਿਲਣਾ ਹੀ ਨਹੀਂ।
ਮਿਲਣਾ ਹੀ ਨਹੀਂ, ਕਿਉਂਕਿ ਸਾਡੇ ਤੋਂ ਇਹਦੇ ਜਿੰਨੇ ਕਿ ਇਹਦੇ ਚ ਫੰਕਸ਼ਨ ਹੈ ਨਾ, ਸਾਨੂੰ 10 ਵੀ ਨਹੀਂ ਹੋਣੇ।
ਦੱਸ ਨਹੀਂ ਹੋਏ ਇਹਦਾ। ਜਦੋਂ ਤੁਸੀਂ ਚਲਾਓਗੇ ਤੁਹਾਨੂੰ ਬਾਕੀ ਫੇਰ ਪਤਾ। ਇੱਕ ਗੱਲ ਹੋਰ ਆ ਯਾਰ, ਜਿੰਨੇ ਕੁ ਦਾ ਅਸੀਂ ਦੇ ਦੇਣਾ, ਇੰਨੇ ਕੁ ਦਾ ਜਦੋਂ ਮਰਜ਼ੀ ਜਿਹਨੂੰ ਮਰਜ਼ੀ ਤੁਸੀਂ ਦੇ ਵੀ ਦਿਓ।
ਜਦੋਂ ਮਰਜ਼ੀ ਦੇ ਦਿਓ।
ਹਾਂ, ਜਦੋਂ ਮਰਜ਼ੀ ਜਿਹਨੂੰ ਮਰਜ਼ੀ ਦੇ ਦਿਓ, ਇਹ ਵੀ ਨਹੀਂ ਕੋਈ ਚੱਕਰ ਹੈਗਾ।
ਦੇਸੀ ਭਾਸ਼ਾ ਕਰੀਏ ਨਾ ਗੱਲ, ਜਿੱਥੇ ਮਰਜ਼ੀ ਦੇ ਸਕਦੇ ਜੇ, ਜਿੰਨੇ ਦਾ ਦੇ ਦੇਣਾ
ਹਾਂ, ਜਿੱਥੇ ਮਰਜ਼ੀ ਦੇ ਦਿਓ ਤੁਸੀਂ, ਜਿੰਨੇ ਦਾ ਅਸੀਂ ਤੁਹਾਨੂੰ ਦੇ ਦੇਣਾ, ਇੰਨੇ ਦਾ ਜਿਹਨੂੰ ਮਰਜ਼ੀ ਦੇ ਦਿਓ ਤੁਸੀਂ।
ਹੈ। ਨਵਾਂ, ਇਹ ਵੀ ਨਹੀਂ ਕਹਿੰਦੇ ਪੁਰਾਣਾ ਹੈ, ਨਵਾਂ ਟਰੈਕਟਰ ਆ, ਝੋਟੇ ਦੇ ਸਿਰ ਵਰਗਾ ਟਰੈਕਟਰ ਆ।
ਹੈ ਨਵਾਂ, ਇਹਦੇ ਵਿੱਚ ਕੋਈ ਹੈ ਨਵਾਂ ਨਵਾਂ ਨਵਾਂ।
ਤੇ ਆ ਮਗਰਾਟ ਮਗਰੂਟ ਦੇ ਮਗਰਾਟਾਂ ਨੂੰ ਵੀ ਪੱਤੀਆਂ ਹੈਵੀ ਨੇ
ਹਾਂ, ਮੈਂ ਦੱਸੀ ਪੱਕਾ ਇਹ ਉਹ ਨਹੀਂ ਹੈਗੇ, ਘੁੰਮਦੇ ਨਹੀਂ, ਉੱਥੇ ਖੜੇ ਟਾਇਰ ਕੱਲਾ ਘੁੰਮਦਾ। ਬੜਾ ਜ਼ਬਰਦਸਤ ਚੀਜ਼ਾਂ ਨੇ।
ਕੁੰਮ। ਹਾਂ,
ਐ ਨਹੀਂ ਹੈਗਾ ਵੀ ਐ ਉਹੀ ਮੰਨ ਲਾ ਵੀ ਉਹੀ ਪੋਕਾ ਫੋਰ ਨਹੀਂ।
ਇੱਕ ਚੀਜ਼ ਹੋਰ ਨੂੰ ਉਰੇ ਆਈ, ਇਹ ਛੋਟੇ ਟਾਇਰ ਵੇਖ ਕੇ ਆਏ ਨਾ ਕਹਿਣ ਵੀ ਝੂਠ ਬੋਲੀ ਜਾਂਦੇ ਆ। ਇੱਧਰ ਦੇ ਇਹ 75 HP ਆ, ਫਿਲਟਰ ਫੁਲਟਰ ਦੇ ਦੋ। ਆ ਡੀਜ਼ਲ ਟੈਂਕ ਦੇਖਦਾ।
ਕੋਈ ਹੋਇਆ ਵੀਰ ਭਰਾ ਦਾ ਕੋਈ ਵਿਚਾਰ ਹੋਇਆ ਤਾਂ ਆਪਣਾ ਇਹ ਫਾਰਮ ਟਰੈਕ ਟਰੈਕਟਰ ਏਜੰਸੀ ਜਗਰਾਉਂ ਦੇ ਵਿੱਚ ਖੜਾ।
ਹਾਂ
ਇੱਕ ਗੱਲ ਹੋਰ, ਕਾਪੀ ਨਹੀਂ ਬਣਨੀ ਗੱਲ ਵੱਖਰੀ, ਬਿੱਲ ਅਸੀਂ ਫਸਟ ਪਾਰਟੀ ਦੇ ਪਹਿਲੇ ਨਾਂ ਦੇ ਬੰਦੇ ਦੇ ਨਾਮ ਤੇ ਕੱਟ ਕੇ ਦੇਵਾਂਗੇ।
ਹਾਂ ਹਾਂ ਬਿੱਲ ਪਹਿਲੇ ਨਾ ਦਿਓ।
ਉਹ ਕਾਪੀ ਬਣਨ ਦਾ ਕਾਰਨ, ਜੇ ਤੂੰ ਕਹੇ ਇਹਦੇ ਸਾਲੇ 'ਚ ਕੋਈ ਨੁਕਸ ਨਹੀਂ, ਕਾਪੀ ਬਣਨ ਦਾ ਕਾਰਨ ਇਹ ਆ ਵੀ 75 HP ਦੀ ਆ, ਇਹਦੀ ਕਾਪੀ CRD 'ਚ ਬਣਨੀ ਆ, ਇਹ ਮੈਕੋ ਪੰਪ 'ਚ ਆ, ਇਹ ਮੈਕੋ ਪੰਪ 'ਚ ਕਾਪੀ ਤਾਂ ਨਹੀਂ ਬਣਨੀ।
ਹਾਂ, ਉਹ ਬਾਈ ਕਰਕੇ ਆ। ਹਾਂ, ਇਹ ਮਾਈਕੋ ਪੰਪ।
ਜੇ ਤੁਸੀਂ ਕਹੋ ਵੀ ਇਹ 'ਚ ਕੋਈ ਨੁਕਸ ਆ, ਉਹ ਨਹੀਂ ਗੱਲ।
ਹਾਂ
ਕਾਪੀ ਇਹਦੀ ਤਾਂ ਨਹੀਂ ਬਣਨੀ ਵੀ ਇਹ ਹੈਗਾ CRD ਤੋਂ ਬਿਨਾ।
ਹਾਂ,
ਹੁਣ 50 HP ਤੋਂ ਉੱਪਰ ਕਾਪੀ ਉਹਦੀ ਬਣਦੀ ਆ ਜਿਹੜਾ CRD ਆ। ਜੇ ਤੁਸੀਂ 52 ਵੀ ਬਣਾਉਣੀ ਆ ਤਾਂ CRD ਦੀ ਕਾਪੀ ਬਣੂ, ਇਹ CRD ਹੈ ਨਹੀਂਗਾ।
ਇਹਦੀ ਤਾਂ ਨਹੀਂ ਬਣਨੀ। ਹਾਂ, ਇਹ ਇੰਜਨ ਹੈ 4 ਸਿਲੰਡਰ ਹੀ ਆ ਫਾਰਮ ਟਰੈਕ ਦਾ ਹੀ,
4 ਸਿਲੰਡਰ ਫਾਰਮ ਟਰੈਕ ਦਾ ਜੀ, ਫਾਰਮ ਟਰੈਕ ਦਾ 90 HP ਨੂੰ ਜਿਹੜਾ ਇੰਜਨ ਆਉਂਦਾ ਉਹੀ ਇੰਜਨ ਇਹਦੇ ਵਿੱਚ।
ਉਹੀ 90 ਵਾਲੀ।
ਹਾਂ, ਟਰਬੋ ਲੱਗਿਆ ਹੋਇਆ। ਕੋਈ ਬੇਫਿਕਰ ਹੋ ਕੇ ਯਾਰ RanJodh ਇਹ ਹਾਂ, ਉਹ ਇਹ ਖੁੱਲੀ ਨਹੀਂ ਮੇਰੇ ਤੋਂ, ਮੈਂ ਦੇਖੀ ਸੀ ਖੋਲ ਕੇ।
ਇਹ ਚੱਕ ਸਕਦੇ ਆ, ਚੱਕੀ ਜਾਂਦੇ ਕਿ ਨਹੀਂ? ਕਿ ਅੱਛਾ ਲੌਕ ਆ, ਅੱਛਾ ਲੌਕ ਲੱਗਿਆ ਹੋਣਾ।
ਹਾਂ, ਮੈਂ ਦੇਖੀ ਖੋਲ ਕੇ, ਮੇਰੇ ਤੋਂ ਤਾਂ ਖੁੱਲੀ ਵੀ ਨਹੀਂ ਹੈਗੀ। ਕੋਈ ਗੱਲ ਨਹੀਂ, ਤੁਸੀਂ ਫੰਕਸ਼ਨ ਹੀ ਨਹੀਂ ਪਤਾ।
ਉਹੀ ਗੱਲ ਆ ਗਈ ਨਾ ਫਿਰ, ਆਪਾਂ ਨੂੰ ਤਾਂ ਫੰਕਸ਼ਨ ਨਹੀਂ ਅੱਧੇ ਪਤਾ।
ਤੁਸੀਂ ਆਇਓ ਵੀਰੇ ਜ਼ਰੂਰ ਯਾਰ, ਆ ਕੇ ਇਹਨੂੰ ਵਿਜ਼ਿਟ ਕਰਕੇ ਜਾਇਓ।
ਹਾਂ,
ਫਾਰਮ ਟਰੈਕ ਟਰੈਕਟਰ ਏਜੰਸੀ ਦੇ ਵਿੱਚ ਜਗਰਾਉਂ ਪਸ਼ੂ ਮੰਡੀ ਦੇ ਕੋਲੇ ਤੇ ਆਪਣਾ ਮਰੂਤੀ ਸੁਜ਼ੂਕੀ ਦੇ ਜਮਾਂ ਸਾਹਮਣੇ।
ਜਮਾ ਸਾਹਮਣੇ।
ਤੇ ਨੰਬਰ ਆਪਣੇ ਨੋਟ ਕਰ ਲਓ, 94784 72773, ਤੇ ਇੱਕ ਆਪਣਾ ਨੰਬਰ ਜਿਹੜਾ ਏਜੰਸੀ ਦਾ ਉਹ ਹੈਗਾ 98783 ਤੇ 3026।
ਹਾਂ, ਹੂੰ ਹੂੰ 26। ਤੂੰ ਹੁਣ ਭਾਜਾ, ਧੰਨਵਾਦ।
ਹਾਂ,
ਮੈਂ ਨਾ ਤੁਹਾਨੂੰ ਟਰੈਕਟਰ ਵਿਖਾ ਲਾਂ ਇੱਕ ਵਾਰੀ, ਤੁਸੀਂ ਜਾਓ, ਮੇਰਾ ਕੰਮ ਕਰ ਜਾਂਦਿਆਂ ਨੂੰ ਮੈਂ ਆ ਗਿਆ।
ਤੇ ਤੁਸੀਂ ਹਾਂ ਦੇਖ।
ਠੰਡਾ ਠੰਡਾ ਰੱਖ ਮਾ ਆ ਗਿਆ, ਪਾਣੀ ਪੂਣੀ ਪੀਂਦੇ ਆ। ਇਹ ਤਾਂ ਇਹਨੇ ਦਿੱਤਾ ਟਰੈਕਟਰ ਵਿਖਾ, ਜਿਹੜੀਆਂ ਚੀਜ਼ਾਂ ਮੈਨੂੰ ਵਧੀਆ ਲੱਗੀਆਂ ਮੈਂ ਤੁਹਾਨੂੰ ਉਹ ਵਿਖਾ ਦਾਂ। ਮੇਰੇ ਵੀਰ ਨਾ ਕਈ ਹੁੰਦੇ ਇੱਛੁਕ, ਕਹਿ ਦਿੰਦੇ ਆ ਤੂੰ ਪੂਰੀ ਚੀਜ਼ ਨਹੀਂ ਦਿਖਾਈ। ਇੱਧਰ ਦੇਖ ਜਟਾ, ਸੀਟ ਤੋਂ ਲੈ ਕੇ ਜਿਵੇਂ ਆਹ ਨੇ ਹਰਜੀਤ ਨੇ ਦੱਸਿਆ ਪਾਪੂਲਰ ਹੁੰਦੇ ਆ ਨਾ, ਇਹ ਆਟੋਮੈਟਿਕ ਆਵੇ ਜੈਕ ਲੱਗੇ, ਇਹ ਅਗਲੇ ਪਾਸੇ ਚੱਲ ਜਾਣਾ, ਕਿਉਂਕਿ ਰੁੱਖਾਂ ਦੇ ਵਿੱਚ ਆਪਾਂ ਨੂੰ ਡਰ ਹੁੰਦਾ ਵੀ ਸ਼ੋਅ ਨਾ ਟੁੱਟ ਜੇ। ਇਹ ਅਗਲੇ ਪਾਸੇ ਚਲੇ ਗਿਆ, ਸ਼ੋਅ ਦਾ ਫਿਕਰ ਲੈ ਗਿਆ। ਇੱਧਰ ਆ ਗਿਆ ਇਹਦੇ ਚੇਂਜਰ, ਛੋਟੇ ਆ ਵਿਖਾ ਦੇ, ਦੇਖ ਚੇਂਜਰ ਤੇ ਮੀਟਰ ਸ਼ੀਟਰ ਐਨ ਨਵਾਂ ਯਾਰ, ਜਿਹਨੂੰ ਆਪਾਂ ਕਹਿੰਦੇ ਉਹ ਗੱਲ ਵੱਖਰੀ ਨਾ, ਨਹੀਂ ਧੋਤਾ ਸਵਾਰਿਆ ਵੀ ਵਿਚਾਰਾ ਉਹ ਖਰਾਬ ਹੋਇਆ ਪਿਆ। ਕਿਹਾ ਸੀ ਨਾ, ਕਿਹਾ ਸੀ ਨਾ ਫਿਰ ਤਾਂ ਮੈਨੂੰ ਆ। ਇਹ ਕਾਹਦਾ ਲੀਵਰ ਆ ਗਿਆ ਯਾਰ? ਇਹ ਲੀਵਰ ਮੈਨੂੰ ਵੀ ਨਹੀਂ ਹੁਣ ਪਤਾ। ਨਿਊਟਰਲ ਇਹ ਪੀਟੀਓ ਦਾ ਹੋਊਗਾ ਹਨਾ? ਮੈਨੂੰ ਵੇਖੀ ਪੀਟੀਓ ਆ, ਇਹ ਆ ਗਿਆ ਪੀਟੀਓ, ਰਿਵਰਸ ਤੇ ਫਾਰਵਰਡ ਹੋਊਗੀ ਫਿਰ ਇਹਦੀ, ਹਨਾ ਬਾਈ?
ਵੀਡੀਓ ਦਾ।
ਮੈਨੂੰ ਸਿੱਧੀ ਜੀ ਗੱਲ ਦੱਸਾਂ, ਮੈਨੂੰ ਨਹੀਂ ਜੇ ਪਤਾ, ਮੈਂ ਤਾਂ ਤੁਹਾਨੂੰ ਫੰਕਸ਼ਨ ਵਿਖਾ ਸਕਦਾ। ਤੇ ਆਹ ਦੀਆਂ ਸਪੀਡ ਵਾਲਾ ਚਾਰਟ ਲੱਗਿਆ ਜੀ, ਮੇਰਾ ਵੀ ਰੋਕ ਕੇ ਤੇ ਇਹਨੂੰ ਵੇਖ ਲਿਆ ਜੀ। ਇੱਕ ਆ ਵੀ ਚਾਰਟ ਵਿਖਾ ਦੇ ਵੀ, ਕਿਉਂਕਿ ਬਾਹਲਾ ਕੁਛ ਆ ਭੈੜੀ ਹੋਣੇ ਚ, ਬਾਹਲਾ ਕੁਛ। ਪਲੇਟਫਾਰਮ ਮੇਰਾ ਸਿੱਧਾ ਆ ਗਿਆ, ਦੂਜੇ ਲੀਵਰ ਆ ਗਏ ਥੱਲੇ ਹੱਥ ਕੋਲੇ। ਤੇ ਜਿਹੜੀ ਮੇਨ ਗੱਲ, ਟਾਇਰ ਟੂਰ ਨਵੇਂ ਆ, ਟਾਇਰਾਂ ਦੀ ਟੈਨਸ਼ਨ ਨਾ ਲਿਆ। ਇਹਨਾਂ ਨੂੰ ਪਿੱਛੇ ਲਿਆ ਇਹਨੂੰ ਯਾਰ, ਜਿੱਡੇ ਕਿਤੇ ਟਾਇਰ ਆ ਇਹਨਾਂ ਨੂੰ 75 HP ਦੇ ਵਿੱਚ, ਇਹ ਤਾਂ ਭਮੀਰੀ ਬਣਾ ਦਿੰਦਾ ਉਹਨਾਂ ਟਾਇਰਾਂ ਦੀ।
14 ਦੇ ਆ।
14 ਦੇ ਆ ਉਹ, ਦੇਖਣ ਨੂੰ ਤਾਂ ਛੋਟੇ ਜਿਹੇ ਲੱਗਦੇ ਇਹਨਾਂ ਨੂੰ। 14 ਦੇ ਨਹੀਂ ਜੇ, 14 9 24 ਆ ਫਿਰ, 28 ਨਹੀਂ ਗੇ। ਮੈਂ ਤਾਂ ਹੀ ਕਿਹਾ ਨਾ ਛੋਟੇ ਆ, ਮੈਂ ਦੇਖਣ ਨੂੰ ਛੋਟੇ ਲੱਗਦੇ। ਦੇਖ ਇੱਧਰ ਦੇ ਜਕੜਬੰਦ ਦੇ ਕਿੱਡੇ ਕਿੱਡੇ ਲਾਏ। ਇਹਦੀ ਲਿਫਟ ਵੀ ਤਗੜੀ ਹੋਊ ਉਹਨਾਂ ਨੂੰ, ਹਨਾ? ਇਹਦੀ ਲਿਫਟ ਵੀ ਤਗੜੀ ਹੋਣੀ ਪਤੰਦਰ ਦੀ। ਪਿਛਲਾ ਹਿੱਸਾ ਵਿਖਾਈਏ ਤਾਂ ਹਿੱਸਾ EPI ਆ ਗਿਆ। ਇਹ ਲੱਗਦਾ ਫਾਰਮ ਟਰੈਕ ਇੱਥੋਂ ਚੀਜ਼ਾਂ ਬਣਾ ਕੇ ਤੇ ਬਾਹਰ ਭੇਜਦਾ, ਸਾਡੇ ਦੇਸ਼ ਦਾ ਵੀ ਨਾਂ ਰੌਸ਼ਨ ਹੁੰਦਾ ਯਾਰ। ਬਾਕੀ ਜੇ ਕਿਸੇ ਵੀਰ ਨੇ ਇਹਨੂੰ ਸ਼ੌਂਕ ਨਾਲ ਲੈਣਾ ਕਿ ਨਹੀਂ ਸ਼ੌਂਕ ਨਾਲ, ਉਹ ਗੱਲ ਵੱਖਰੀ ਵੀ ਇਹਨੂੰ ਟਾਇਰ ਟੂਰ ਵੱਡੇ ਪਾਉਣੇ ਆ ਜਾਂ ਕੁਝ ਵੀ ਕਰਨਾ, ਉਹ ਆਪਦੇ ਹਿਸਾਬ ਨਾਲ ਆ। ਸਲੈਂਸਰ ਇਹਦਾ ਬਾਹਰ ਆ ਗਿਆ, ਥੱਲੇ ਆਣਾ ਇਹਨਾਂ ਨੂੰ। ਆ ਦੇਖੀ ਇੱਥੋਂ ਗਿਆ, ਕਿੱਧਰ ਦੀ ਗਿਆ, ਆ ਰਿਹਾ ਇੱਥੋਂ ਕੱਢੀ ਆ ਦੇ।
ਪੰਪ।
ਆ ਦੇਖ, ਆ ਕੀ ਆ ਇਹਨੂੰ ਏਅਰ ਕਲੀਨਰ, ਇਹ ਕੀ ਹੋਏਗਾ ਭਰਾਵਾ? ਸਾਨੂੰ ਆਪ ਨੂੰ ਨਹੀਂ ਜੇ ਪਤਾ ਇਹਦੇ ਤੇ ਕੀ ਲੱਗਾ ਕੀ ਨਹੀਂ, ਆਹ ਚੀਜ਼ ਦਾ ਨਹੀਂ ਹੁਣ ਮੈਨੂੰ ਪਤਾ। ਠੋਸ ਹੀ ਆ ਲੋਹੇ ਦੀ।
ਤੇਲ ਪੈ ਵਾ ਤੇਲ ਜਾਂਦਾ ਇਹਦੇ ਮਗਰ ਉਹਦੇ।
ਲਿਫਟ ਨੂੰ ਮਗਰਲੇ ਹਿੱਸੇ ਨੂੰ ਐਡੀ ਮੋਟੀ ਪੈਪ ਯਾਰ ਜਾਣੀ।
ਉਹ ਦੇ ਤੇਲ ਹੀ ਜਾਂਦਾ ਇੱਕ ਨਾਲ ਪੀਟੀ ਵਾਲੀ ਜਾਂਦੀ ਇੱਕ।
ਪਤਾ ਆ ਨਹੀਂ ਜੇ ਭਰਾਵਾ ਸਾਨੂੰ ਵੀ, ਜੇ ਕਿਸੇ ਵੀਰ ਨੂੰ ਪਤਾ ਤਾਂ ਦੱਸਿਓ ਸਾਨੂੰ ਵੀ। ਪੰਪ ਇਹਨੂੰ ਲੱਗਾ ਬੋਸ਼ ਦਾ, ਸਿੱਧਾ ਹੀ ਚਾਰ ਸਿਲੰਡਰ ਜਿਹੜੇ ਆਪਣੇ ਮਾਈਕੋ ਬੌਸ 'ਚ ਹੁੰਦੇ ਸੀ। ਸ਼ੌਂਕ ਨੂੰ ਕਿਸੇ ਵੀਰ ਨੇ ਜਾਣਾ ਨਾ ਸ਼ੌਂਕ ਨੂੰ, ਤੇ ਟਰੈਕਟਰ ਨਹੀਂ ਜੇ ਮਾੜਾ ਹੈਗਾ, ਮੈਂ ਤੁਹਾਨੂੰ ਦੱਸਤਾ ਜੀ। ਟਰੈਕਟਰ ਐ ਕਿੱਲ ਵਟਾ ਕਿੱਲ। ਤੇ ਹੁਣ ਆਪਾਂ ਲੈਨੇ ਆਗਿਆ। ਕਿਸੇ ਵੀਰ ਨੇ ਇਹ ਵਾਲਾ ਟਰੈਕਟਰ ਲੈਣਾ, ਹਰਜੀਤ ਵੀਰੇ ਦਾ ਬਾਈ ਦਾ ਨੰਬਰ ਦਿੱਤਾ ਆ, ਜਗਰਾਉਂ ਏਜੰਸੀ ਦਾਣਾ ਮੰਡੀ ਦੇ ਸਾਹਮਣੇ। ਵੀਰੇ ਨੇ ਦੱਸ ਹੀ ਦਿੱਤਾ ਵੀ ਇਹਦੀ ਆਰਸੀ ਨਹੀਂ ਗੀ ਬੰਨੀ। ਉਹ ਵੀ ਵੀਰ ਨੇ ਸਮਝਾਤਾ ਵੀ ਟਰੈਕਟਰ ਨਵਾਂ, ਆਰਸੀ ਤਾਂ ਨਹੀਂ ਬੰਨੀ ਵੀ 75 HP ਕਰਕੇ, ਵੀ ਹੁਣ ਜਿਹੜੇ 50 ਤੋਂ ਉੱਤੇ ਆਉਂਦੇ ਉਹ ਆਉਂਦੇ CRDI, ਉਹਦੇ ਕਰਕੇ ਇਹਦੀ ਆਰਸੀ ਨਹੀਂ ਗੀ ਬੰਨੀ। ਤੇ ਮੇਰਾ ਵੀਰ ਉਹ ਨਾ ਕਿਹਾ ਜੇ, ਬਿੱਲ ਤੁਹਾਨੂੰ ਮਿਲ ਜੂ, ਬਿੱਲ ਪਹਿਲੇ ਨਾਂ ਤੇ ਮਿਲੂ। ਇਹ ਨਹੀਂ ਹੋਊ ਵੀ ਟਰੈਕਟਰ ਕਿਤੇ ਸੈਕਿੰਡ ਆ ਉਹ ਵੱਜੂਗਾ ਦੂਜੇ ਬੰਦੇ ਦੇ ਨਾਂ, ਪਹਿਲੇ ਨਾਂ, ਪਹਿਲੇ ਓਨਰ ਤੁਸੀਂ ਹੋਵੋਗੇ। ਇੱਕ ਜਾਂਦੇ ਜਾਂਦੇ ਨਿਗਾਹ ਮੇਰੀ ਇੱਧਰ ਵੀ ਪੈ ਗਈ, ਪਾਵਰ ਸਟੀਅਰਿੰਗ ਵਾਲਾ। ਦੇਖ ਇਹਨਾਂ ਨੂੰ, ਰੋਡ ਅਗਲੇ ਪਾਸੇ ਆ ਇਹਦੇ ਜੈਕ, ਤੇ ਅਗਲਾ ਹਿੱਸਾ ਇਹਦਾ ਉਹ ਵੀ ਸਾਰਾ ਕੰਪੈਕਟ ਜਿਹਾ ਹੀ ਆ। ਵੇਖਣ ਨੂੰ ਬਾਹਲਾ ਸੋਹਣਾ ਲੱਗਾ, ਹੋਰ ਗੱਲਾਂ ਦੀਆਂ ਗੱਲਾਂ ਨੇ। ਜੇ ਕੋਈ ਇੰਪੋਰਟਡ ਚੀਜ਼ਾਂ ਦਾ ਸ਼ੌਂਕੀ ਆ ਨਾ, ਤੇ ਚੱਕ ਦੋ ਫੱਟੇ। ਤੇ ਡੀਜ਼ਲ ਟੈਂਕ ਵੀ ਇਹਦਾ ਮੇਰੇ ਹਿਸਾਬ ਨਾਲ ਹੋਊਗਾ, ਬਾਬਾ ਤੁਹਾਡਾ ਭਲਾ ਕਰੇ, 80 ਲੀਟਰ ਦਾ ਤਾਂ ਹੋਊਗਾ ਜਿੱਡਾ ਟੈਂਕ ਹੈ ਇਹਦਾ, ਹਨਾ? ਇਹਨੂੰ ਲਈਏ ਆ ਗਿਆ ਫਿਰ। ਬੱਲੇ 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 ਬੱਲੇ, ਕਲਾ ਬਲਾ ਅੱਜ ਤੁਹਾਨੂੰ ਵਿਖਾਈ ਕਿਆ ਬਲਾ। ਤੇ ਨੰਬਰ ਵੀਰ ਦੇ ਡਿਸਪਲੇ ਤੇ ਆ, ਦਓ ਆਗਿਆ। ਮਿਲਦੇ ਹਾਂ ਅਗਲੀ ਵੀਡੀਓ 'ਚ। ਪ੍ਰੇਮ ਪਿਆਰ ਬਣਾਈ ਰੱਖਿਓ। ਵੱਧ ਘੱਟ ਸ਼ਬਦ ਲਈ ਮਾਫੀ ਆ। ਭਰਾ ਤੁਹਾਡੇ ਤੋਂ ਗੱਲਬਾਤ ਕਰਦਿਆਂ ਕੋਈ ਨਾ ਕੋਈ ਸ਼ਬਦ ਨਿਕਲ ਜਾਂਦਾ ਵੱਧ ਘੱਟ, ਉਹ ਤੁਸੀਂ ਬੈਠੇ ਜੇ ਆਪਦੇ ਭਰਾ ਨੂੰ ਮਾਫ ਕਰਨ ਲਈ। ਤੇ ਜੇ ਕੋਈ ਕਿਸੇ ਵੀਰ ਨੂੰ ਇਹਦੀ ਪੂਰੀ ਡਿਟੇਲ ਪਤਾ ਨਾ, ਤਾਂ ਥੱਲੇ ਕਮੈਂਟ ਬਾਕਸ ਵਿੱਚ ਦੱਸਿਓ ਜ਼ਰੂਰ, ਕਿਉਂਕਿ ਸਾਨੂੰ ਇਹਦੇ ਫੰਕਸ਼ਨ ਨਹੀਂ ਪਤਾ, ਸਿੱਧੀ ਤੇ ਸਾਫ਼ ਜੀ ਗੱਲ। ਕਿਉਂਕਿ ਲੀਵਰਾਂ ਲੂਵਰਾਂ ਤੋਂ ਨਹੀਂ ਸਾਨੂੰ ਐਡਾ ਪਤਾ ਲੱਗਾ, ਨਾ ਇਹਦੀ ਲਿਫਟ ਦੀ ਕਪੈਸਿਟੀ ਦਾ ਮੈਨੂੰ ਪਤਾ ਲੱਗਾ ਵੀ ਕਿੰਨੀ ਆ, ਹਨਾ। ਪਾਵਰ ਹੀ ਪਤਾ ਵੀ 75 HP ਆ ਤੇ ਬਾਹਰਲਾ, ਹੋਰ ਨਹੀਂ ਇਹਦਾ ਕੁਝ ਪਤਾ ਲੱਗਾ। ਤੇ ਦਓ ਆਗਿਆ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।